ਲਓ ਜੀ, ਸੂਰਜ ਵੀ ਦਿਸੀ ਜਾਂਦਾ ਤੇ ਧੁੰਦ ਵੀ ਬਹੁਤ ਜ਼ਿਆਦੇ ਆ। ਤੇ ਲਓ ਜੀ, ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ। ਮੇਰੇ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਧੁੰਦ ਕਿਰਨ ਡਿੱਗੂਗੀ, ਉਦੋਂ ਬਾਅਦ ਫਿਰ ਧੁੱਪ ਤਾਂ ਕੱਢ ਹੀ ਲੈਣੀ ਹੈ। ਤੇ ਕਬੂਤਰਾਂ ਨੂੰ ਆਪਾਂ ਭੋਰੇ ਭੂਰੇ ਪਾ ਜਾਂਦੇ ਆ, ਭੋਰੇ ਇਕੱਲੇ ਬੱਚਿਆਂ ਬੱਚਿਆਂ ਨੂੰ ਪਾਈਦੇ ਆ। ਤੇ ਰੋਟੀਆਂ ਚੂਰ ਲਈਦੀਆਂ 8-10 ਘੱਟੋ ਘੱਟ, ਤੇ ਫਿਰ ਸਾਰੇ ਬੱਚਿਆਂ ਨੂੰ ਪਾ ਦਈਦੇ ਆ। ਤੇ ਇਹ ਵੀ ਕਿਸੇ ਯਾਰ ਬੇਲੀ ਦੇ ਕਹਿਣ ਤੇ ਹੀ ਪਾਉਣ ਲੱਗੇ ਆਪਾਂ, ਪਹਿਲਾਂ ਨਹੀਂ ਕਦੇ ਪਾਏ ਸੀਗੇ। ਤੇ ਹੋ ਗਏ ਆਪਾਂ ਨੂੰ 10-15 ਦਿਨ ਪਾਉਂਦਿਆਂ ਨੂੰ। ਤੇ ਧੁੰਦ ਬਹੁਤ ਜ਼ਿਆਦਾ ਆ, ਹੁਣ ਧੁੱਪਾਂ ਲੱਗਣ ਲੱਗ ਪੈਣਗੀਆਂ ਤੇ ਹੁਣ ਪੱਠੇ ਪੁੱਠੇ ਵੀ ਸਿਰ ਚੱਕ ਲੈਣਗੇ। ਤੇ ਸੂਰਜ ਧੁੰਦ ਚ ਆ ਕੇਰਾਂ, ਬਸ ਧੁੰਦ ਡਿੱਗ ਪਊਗੀ, ਫਿਰ ਉਦੋਂ ਬਾਅਦ ਧੁੱਪ ਕੱਢ ਲਓ, ਫਿਰ ਕੱਢਦੇ ਆ ਬੱਚੇ ਬਾਹਰ। ਲਓ ਜੀ, ਧੁੱਪ ਲੱਗ ਗਈ ਤੇ ਆਪਾਂ ਕੱਢਦੇ ਆ ਬੱਚੇ। ਬੱਚੇ ਪਹਿਲਾਂ ਕੱਢ ਦਈਏ ਤੇ ਫਿਰ ਤੁਹਾਨੂੰ ਤਾਂ ਜਾ ਕੇ ਵਿਖਾ ਦਿਆਂਗੇ। ਛਤਰੀਆਂ ਛੁਤਰੀਆਂ ਲਾ ਜਾਂਦੀਆਂ ਤੇ ਫਿਰ ਉਹਨੇ ਆਪਾਂ ਕੱਢ ਦਈਏ ਬੱਚੇ, ਫਿਰ ਵੇਖਦੇ ਆ ਕੀ ਬਣਦਾ। ਲਓ ਜੀ, ਬਾਤੇ ਆ ਬੱਚੇ ਤਕਰੀਬਨ ਸਾਰੀਆਂ ਛਤਰੀਆਂ ਦੀ ਪੰਜ ਪੰਜ ਸੱਤ ਸੱਤ ਬੈਠੇ, ਇਹਦੇ ਤੇ ਹੀ ਬੈਠੇ ਆ। ਆਹ ਕਿਹੜਾ ਉੱਡ ਖੜਾ, ਆਹ ਉੱਡ ਖੜੀ ਆ, ਗੰਜੀ ਫਿਰਦੀ ਆ। ਤੇ ਬੱਚੇ ਦੋ ਗੁੱਡੇ ਫਿਰਦੇ ਆ। ਨਹਿਲਾਉਣਾ, ਦਵਾਈ ਦਿੱਤੀ ਸੀ ਥੋੜ੍ਹੀ ਥੋੜ੍ਹੀ, ਬਹਿ ਜਾਣ ਤਾਂ ਹੀ ਚੰਗਾ। ਦਵਾਈ ਦਿੱਤੀ ਹੋਈ ਸੀ ਤੇ ਧੁੱਪ ਲੱਗੀ ਆ। ਤੇ ਬੱਚੇ ਸਾਰੇ ਨਿੱਕੇ ਬੱਚੇ ਆ, ਵੱਡਾ ਬੁੱਢਾ ਨਹੀਂ ਇਹਨਾਂ 'ਚ ਕੋਈ। ਤੇ ਕੋਈ ਨਹੀਂ, ਬਹਿ ਜਾਣਗੇ। ਲਓ ਬਾਈ ਮਿੱਤਰੋ, ਕਾਬ ਆਇਆ ਸੀ, ਛਤਰੀਆਂ ਕਰ ਗਿਆ ਵਿਹਲੀਆਂ, ਨਿੱਕੀ ਛਤਰੀ ਤੇ ਰਹਿ ਗਏ। ਘੱਟੋ ਘੱਟ ਵੀ 12-15 ਬੱਚੇ ਉੱਡ ਗਏ ਆ। ਤੇ ਚਲੋ ਵਿੱਚ ਨਵੇਂ ਵੀ ਹੈਗੇ ਆ ਕੁਛ, ਜਿਹੜੇ ਨਵੇਂ ਉੱਡੇ ਆ, ਪਰ ਕੋਈ ਗੱਲ ਨਹੀਂ, ਬਹਿ ਜਾਣਗੇ। ਠੀਕ ਹੈ ਸੰਧੂ ਸਾਹਿਬ। ਅੱਡੇ ਦਾ ਰੌਣਕ ਮੇਲਾ ਚੱਲੀ ਜਾਂਦਾ ਮਿਸਤਰੀ। ਅੱਡੇ ਦਾ ਰੌਣਕ ਮੇਲਾ ਇੱਥੇ ਭਾਂਤ ਭਾਂਤ ਦਾ ਕੀ ਆਂਹਦੇ ਹੁੰਦੇ ਆ ਸਾਰੇ ਇਹ ਅੱਡਾ ਮੇਰੇ ਪਿੰਡ ਦਾ, ਮਿਸਤਰੀ ਕੋਲੇ ਬੈਠੇ ਆ, ਮੋਟਰਸਾਈਕਲ ਵਾਲੇ ਕੋਲੇ। ਇੱਧਰ ਸੰਧੂ ਸਾਹਿਬ। ਅੱਗੇ ਇੱਕ ਛਤਰੀ ਆ ਰਹੇਗੀ, ਇੱਕ ਆ ਰਹੇਗੀ ਤੇ ਦੋ ਰਹਿ ਗਈਆਂ। ਬੱਚੇ ਫਿਰਦੇ ਆ ਘੱਟੋ ਘੱਟ 8-7 ਉੱਡੇ ਆ ਜਾਂਦੇ। ਇਹ ਬਹਿਣ ਤਾਂ ਤਾੜ ਕੇ ਮੈਂ ਪਸ਼ੂਆਂ ਨੂੰ ਪੱਠੇ ਪਾਉਣ ਲੱਗਿਆ ਵਾ ਸੀਗਾ। ਆ ਉੱਡ ਉੱਡ ਆਏ ਉਹ ਛਤਰੀ ਤੇ ਉਹ ਛਤਰੀ ਤੇ। ਇੱਕ ਤਾਂ ਮੈਂ ਇਨਫੈਕਸ਼ਨ ਹੋਈ ਪਈ ਆ, ਮੈਨੂੰ ਪ੍ਰੋਬਲਮ ਫੇਰ ਹੋਈ ਪਈ ਆ ਦਰਦ ਦੀ। ਚੱਲ ਮੈਂ ਕਿਹਾ ਜਿਹੜੇ ਤੜਦੇ ਆ ਯਾਰ ਉਹ ਤਾਂ ਤਾੜਨਾ ਜੋਤ ਤੇ ਜੇ ਇਹਨੂੰ ਕਹਿੰਦੇ ਜੋਤ ਨੂੰ ਦਾਣਾ ਪਾਣੀ ਪਾ ਦੂਗਾ, ਮੈਂ ਪੱਠੇ ਪੁੱਠੇ ਪਾ ਦਿਆਂ। ਚੱਲ ਜਦੋਂ ਬਹਿਣਗੇ ਫਿਰ ਕੋਈ ਨਹੀਂ ਤਾੜ ਦਿਆਂਗੇ। ਛਤਰੀ ਆ ਵੱਡੀ ਵੀ ਖੜੀ ਕਰਦੇ ਤੇ ਆ ਜਵਾਕ ਉਹ ਖੜਾ ਵਾ। ਉਹ ਘੱਟੋ ਘੱਟ 8-10 ਉੱਡੇ ਫਿਰਦੇ ਆ ਤੇ ਚੱਲ ਵੀ ਨਹੀਂ ਉਹਨਾਂ ਨੂੰ। ਅੱਗੇ ਇੱਕ ਛਤਰੀ ਆ ਰਹੇਗੀ, ਇੱਕ ਆ ਰਹੇਗੀ ਤੇ ਦੋ ਰਹਿ ਗਈਆਂ। ਬੱਚੇ ਫਿਰਦੇ ਆ ਘੱਟੋ ਘੱਟ 8-7 ਉੱਡੇ ਆ ਜਾਂਦੇ। ਇਹ ਬਹਿਣ ਤਾਂ ਤਾੜ ਕੇ ਮੈਂ ਪਸ਼ੂਆਂ ਨੂੰ ਪੱਠੇ ਪਾਉਣ ਲੱਗਿਆ ਵਾ ਸੀਗਾ। ਆ ਉੱਡ ਉੱਡ ਆਏ ਉਹ ਛਤਰੀ ਤੇ ਉਹ ਛਤਰੀ ਤੇ। ਇੱਕ ਤਾਂ ਮੈਂ ਇਨਫੈਕਸ਼ਨ ਹੋਈ ਪਈ ਆ, ਮੈਨੂੰ ਪ੍ਰੋਬਲਮ ਫੇਰ ਹੋਈ ਪਈ ਆ ਦਰਦ ਦੀ। ਚੱਲ ਮੈਂ ਕਿਹਾ ਜਿਹੜੇ ਤੜਦੇ ਆ ਯਾਰ ਉਹ ਤਾਂ ਤਾੜਨਾ ਜੋਤ ਤੇ ਜੇ ਇਹਨੂੰ ਕਹਿੰਦੇ ਜੋਤ ਨੂੰ ਦਾਣਾ ਪਾਣੀ ਪਾ ਦੂਗਾ, ਮੈਂ ਪੱਠੇ ਪੁੱਠੇ ਪਾ ਦਿਆਂ। ਚੱਲ ਜਦੋਂ ਬਹਿਣਗੇ ਫਿਰ ਕੋਈ ਨਹੀਂ ਤਾੜ ਦਿਆਂਗੇ। ਛਤਰੀ ਆ ਵੱਡੀ ਵੀ ਖੜੀ ਕਰਦੇ ਤੇ ਆ ਜਵਾਕ ਉਹ ਖੜਾ ਵਾ। ਉਹ ਘੱਟੋ ਘੱਟ 8-10 ਉੱਡੇ ਫਿਰਦੇ ਆ ਤੇ ਚੱਲ ਵੀ ਨਹੀਂ ਉਹਨਾਂ ਨੂੰ। ਆਪਾਂ ਇਹ ਕਬੂਤਰ ਤਾੜ ਤੋੜ ਕੇ ਦਾਣਾ ਪਾਣੀ ਪਾਉਣ ਲੱਗੇ ਸੀ। ਆਹ ਤਾਂ ਤਾੜਦਿਆਂ ਤੋਂ ਉੱਡੇ ਸੀ, ਆਹ ਡੋਰ ਖਲਾ ਗਿਆ ਸੀ ਤੇ ਆਹ ਬੱਚਾ ਤੇ ਤਿੰਨ ਕਬੂਤਰ ਆਪਣੇ ਤਾਂ ਖੜੇ ਆ। ਉਹਨਾਂ ਦਾ ਵੇਹਣੇ ਆ ਥੱਲੇ ਉਤਰਦੇ ਉਤਰਦੇ ਤਾਂ ਬਾਉਣੇ ਆ ਡੋਰ ਲਾ ਕੇ। ਇੱਕ ਤਾਂ ਆਹ ਫਿਰਦਾ ਹਰੀ ਲਾਲ ਬਗਲ ਵਾਲਾ ਫਿਰਦਾ, ਵੱਡਾ ਡੋਰ ਵਾਲਾ ਫਿਰਦਾ। ਤਿੰਨ ਤਾਂ ਖੜੇ ਆ, ਬਗਲਾਂ ਵਾਲੀ ਆ, ਦੋ ਬਗਲਾਂ ਵਾਲੀਆਂ, ਇੱਕ ਢਿੱਡ ਟੌਰੀ ਵਾਲਾ ਉਹ ਖੜਾ ਤਾਂ। ਤੇ ਦਾਣੇ ਦੂਣੇ ਪਾ ਤੇ ਆ, ਕਬੂਤਰ ਤਾੜ ਵੀ ਦਿੱਤੇ ਆ ਤੇ ਵਾ ਬਹੁਤ ਔਖੇ ਕਬੂਤਰ ਤਾੜੇ ਅੱਜ ਤਾਂ ਨਾ, ਮਸਾਂ ਕਬੂਤਰ ਤਾੜੇ ਤੇ ਬੁਰਾ ਹਾਲ ਸੀਗਾ। ਤੇ ਵਿੱਚੋਂ ਬਾਈ ਕਬੂਤਰ ਦੇਣੇ ਵੀ ਆ ਕਿਸੇ ਭਰਾ ਨੇ ਲੈਣੇ ਹੋਣ ਤਾਂ, ਠੀਕ ਆ। ਬਾਈ ਜੱਸੇ ਮੱਲਣ ਦੇ ਆ ਸਾਰੇ ਕਬੂਤਰ ਮੇਰੇ ਕੋਲੇ, ਜੇ ਕਿਸੇ ਭਰਾ ਨੇ ਮੁੱਲ ਦੇਣੇ ਆ ਬਾਈ, ਜੇ ਕਿਸੇ ਨੇ ਲੈਣੇ ਹੋਣ ਤਾਂ। ਤੇ ਬੱਚੇ ਨਹੀਂ, ਵੱਡੇ ਕਬੂਤਰ ਆ, ਪਿਛਲੇ ਸਾਲ ਦੇ ਆ। ਆਪਣੇ ਜਿਹੜੇ ਕਬੂਤਰ ਹੁਣ ਉੱਡੇ ਸੀ ਉਹ ਤਾਂ ਆ ਫਿਰਦੇ, ਜੋ ਤਾੜਦਿਆਂ ਤੋਂ ਉੱਡੇ ਸੀ ਜਿਹੜੇ। ਤੇ ਤਿੰਨ ਕਬੂਤਰ ਆਪਣੇ ਤਾਂ ਖੜੇ ਆ ਤੇ ਜਿਹੜੇ ਦਿਸ ਗਏ ਇੱਕ ਦੋ, ਦੋ ਕਬੂਤਰ ਤਾਂ ਦੀਂਦੇ ਆ ਜੀ, ਇੱਕ ਨਹੀਂ ਦੀਂਦਾ। ਨਿਗਾਹ ਮਾਰੀ ਜਾਂਦੇ ਆ ਤੇ ਦੇਖਦੇ ਆ ਫਿਰ ਕੀ ਬਣਦਾ। ਤੇ ਇੱਕ ਆਪਣੇ ਦੋ ਬੱਚੇ ਵੀ ਬਾਹਰ, ਇੱਕ ਤਾਂ ਕਾਲਕਾਤਾ ਰੰਗ ਨਹੀਂ ਲੱਗਿਆ ਉਹਦੇ, ਤੇ ਇੱਕ ਚੀਨਾ ਜਿਹਾ ਉਹ ਤਾਂ ਆ ਬੈਠਾ, ਇੱਥੇ ਬੈਠਾ ਸੀਗਾ ਕੋਠੀ ਤੇ ਆ ਗਿਆ ਉਹ ਤਾਂ।
ਛਤਰੀ ਤੇ ਮਾਂ ਦਾ ਸ਼ੇਰੂ ਵੀ ਨਹੀਂ ਹੁੰਦਾ ਨਿੱਕਾ ਨਾ, ਆ ਬੈਠਾ ਆ ਜੂਗਾ। ਤੇ ਕਾਲਕਾਤਾ ਆਇਆ ਨਹੀਂ ਤੇ ਤਿੰਨ ਤਾਂ ਦੋ ਤਾਂ ਦੀਂਦੇ ਆ, ਪਸ਼ੂ ਪਸ਼ੂ ਪਿਆ ਤੇ ਨਿਬੇੜਤਾ ਕੰਮ, ਤੇ ਦੂਜੇ ਨਹੀਂ ਦੀਂਦੇ ਕਿ ਦਾਣਾ ਪਾਣੀ ਪਾਤਾ। ਬਾਈ ਜੱਸੇ ਵਰਗੇ ਆਏ ਸੀਗੇ, ਕੰਮ ਸੀ ਥੋੜਾ ਜਿਹਾ। ਲਓ ਜੀ, ਪਸ਼ੂ ਕਰਕੇ ਆਉਂਦੇ ਆ, ਇਹ ਜਵਾਕਾਂ ਦਾ ਤਾਂ ਪੁੱਠੇ ਕੰਮ ਹੀ ਹੁੰਦੇ ਆ। ਤੇ ਇੱਕ ਆਪਣਾ ਬੱਚਾ ਕਾਲਕਾਤਾ ਬਾਈ ਪਿੰਡ 'ਚ ਗਿਆ ਸੀ ਤੇ ਨਹੀਂ ਮੁੜਿਆ ਉਹ। ਤੇ ਆਪਣੇ ਆ ਕਬੂਤਰ ਪਾਉਣ ਲੱਗਦੇ ਆ, ਦੋ ਆ ਫਿਰਦੇ ਵਾ, ਬਾਈ ਜਾਣਗੇ, ਉੱਤਰ ਹੀ ਆਏ ਆ। ਤੇ ਆਪਾਂ ਕਰ ਦਈਏ ਜੀ ਪਸ਼ੂ। ਤੇ ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਮਿਹਨਤ ਵਾਲੀ ਗੱਲ ਆ ਭਰਾ। ਤੇ ਇਧਰ ਵੇਖੋ ਜੰਗ ਫੋਰਸ ਲੱਗੀ ਪਈ, ਇੱਕ ਮੁੰਡਾ ਕਬੂਤਰਾਂ ਦਾ ਸ਼ੌਂਕੀ ਆ, ਉਹ ਆਪਣੇ ਕੋਲੇ ਆ ਜਾਂਦਾ, ਆ ਜਾਂਦੇ ਆ ਆਪਣੇ ਕਬੂਤਰ।